ਕਿਹੜੀ ਮੂਵੀ ਦੇਖ ਕੇ ਆਏ?
ਬੀਬੀ ਰਜਨੀ। ਸਹਿਜ ਹੋਰੇ ਲੈਂਦੇ ਨੇ ਝੂਟੇ।
ਲਿਖ ਕੇ ਦਿਖਾਉਣਾ ਮੈਨੂੰ। ਹੈਂ ਪੁੱਤਰ, ਸਵੇਰੇ ਸਵੇਰੇ। ਅਬੂ ਆ ਗਈ ਓਏ। ਅਬੂ, ਅਬੂ ਕੀ ਕਰਦਾ? ਗੱਡੀ ਚਲਾਉਣਾ? ਚਲਾ ਲਾ। ਕੀ ਲਿਖਦਾ ਪੁੱਤ ਤੂੰ? ਢਾਈ ਇਹਨਾਂ ਦੀ ਤੇ ਲਿਖਿਆ ਹੋਇਆ। ਗੁੱਡ ਮਾਰਨਿੰਗ ਬੁਲਾਇਆ, ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ ਹੱਥ ਜੋੜ ਕੇ, ਫਿਰ ਆਖਣੇ ਵਧੀਆ ਲਿਖਿਆ ਜੋ। ਹਾਂਜੀ, ਗੁੱਡ ਮਾਰਨਿੰਗ ਜੀ। ਜੀ, ਸਵਾਗਤ ਹੈ ਜੀ ਤੁਹਾਡਾ ਨਵੇਂ ਵਲੌਗ ਵਿੱਚ। ਹਾਂਜੀ, ਲਾਈਕ ਸ਼ੇਅਰ ਪਹਿਲੀਆਂ ਜੀ ਕਰ ਦਿਆ ਕਰੋ ਜੀ।
ਲਾਈਕ ਸ਼ੇਅਰ ਪਹਿਲੀਆਂ ਕਰ ਦਿਆ ਕਰੋ ਜੀ।
ਹਾਂਜੀ, ਜੋ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਹਾਂਜੀ।
ਵੀਡੀਓ ਸ਼ੁਰੂ ਤੋਂ ਐਂਡ ਤੱਕ ਦੇਖਿਆ ਕਰੋ।
ਹਾਂਜੀ।
ਹਾਂਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਕਹਿੰਦਾ ਤਾਂ ਨਾ ਇਹ ਨਾ ਕਰ, ਟੁੱਟ ਜੂ। ਪੰਗੇ ਨੀ ਲੈਣੇ ਫਿਰ ਦੀਦੀ ਫੋਟੋ।
ਨੀਵਾਂ ਹਨਾ?
ਨੀਵਾਂ, ਹਾਂ, ਤੂੰ ਲਿਖ ਲੈ ਬਹਿ ਕੇ ਟਿਕ ਕੇ। ਨਹੀਂ, ਮੈਂ ਅਬੂ ਨੂੰ ਪੁੱਛਦਾ ਕੀ ਕਰਦੀ ਹੈ। ਪੀਂ ਪੀਂ ਚੱਲਦੀ ਨਹੀਂ? ਚੱਲਦੀ ਨਹੀਂ ਪੀਂ ਪੀਂ ਓਏ? ਚੰਗਾ, ਬੰਦ ਕਰ ਦੇ, ਲਾਈਟਾਂ ਚੱਲੀ ਜਾਂਦੀਆਂ। ਬਸ। Taj ਕੀ ਛਾਪੀ ਜਾਂਦਾ ਅੱਜ? ਕੀ ਡਰਾਇੰਗ ਕੀਤੀ ਹੈ Taj ਨੇ? ਆਹ ਦੇਖੋ ਜੀ, Taj ਬਹੁਤ ਸੋਹਣੇ ਤੋਤੇ ਛਾਪਦਾ ਜੀ। ਜੇ ਕਿਸੇ ਨੇ ਤੋਤੇ ਛਪਾਉਣੇ ਹੋਣ, ਸੰਪਰਕ ਕਰੋ, ਹਨਾ?
ਹਾਂ, ਇੰਨੇ ਸੋਹਣੇ ਛਾਪ ਦਿੰਦਾ ਹੈ।
ਹਾਂਜੀ, ਇੰਨੇ ਸੋਹਣੇ ਤੋਤੇ ਛਾਪ ਦਿੰਦਾ, ਹਾਂ।
ਸਾਡੇ ਵੀ ਛਾਪੇ ਜੀ ਨਾ। ਠੀਕ ਹੈ ਜੀ।
ਕਲਰ ਭਰੂਗਾ ਹੁਣ Sahij ਸਾਡਾ।
ਮੂੰਹ ਕਿਵੇਂ ਮੂੰਹ ਆਏਗਾ ਤਾਂ ਬਣਾਉਣਾ।
ਹਨਾ ਵੇ? Sahij ਕਲਰ ਭਰਦੀ ਹੈ ਜੀ, ਹੈਂ।
ਆਊਟ।
Taj ਮੂਵੀ ਦੇਖ ਕੇ ਆਈ ਅੱਜ? ਕਿਹੜੀ ਮੂਵੀ ਦੇਖਣ ਆਏ? ਰਜਨੀ, ਹੈ ਨਾ? ਤੂੰ ਦੇਖੇਗਾ ਕਿ ਜਾਂਦੇ ਤੂੰ ਤਾਂ?
ਜਾਊਂਗਾ।
ਜਾਏਗਾ? ਤੇ ਪਹਿਲਾਂ ਸਕੂਲ ਚ?
ਪਹਿਲਾਂ ਸਕੂਲ ਚ।
ਸਕੂਲ ਚ ਜਾਣਾ ਪਊ ਪਹਿਲਾਂ। ਬਾਹਲਾ ਸੋਹਣਾ ਬਣਾਊਗੀ। ਆਹ ਕੀ ਕਰੀ ਜਾਂਦਾ ਇਹ, ਕਾਹਤੋਂ ਕਰਦਾ? ਉਹ ਕਾਹਤੋਂ ਕਰਦਾ?
ਡੈਡੀ, ਇਹਨਾਂ ਨੇ
ਨਾ, ਨਾ।
ਹੁਣ ਅਸੀਂ ਚੱਲੇ ਆਂ ਜੀ ਸਕੂਲ ਵਿੱਚ, ਹੈਂ। ਤੇ ਹੁਣ ਉੱਥੇ ਜਾ ਕੇ ਦਿਖਾਉਣੇ ਆ ਦਿਨ ਚਾਰ। ਆ ਕਲੈਪਿੰਗ ਕਰੀਂ Taj, ਮੈਂ ਕਰਾਂ। ਇਹਦੇ ਨਾਲ ਕਰਦੇ ਆ ਕਲੈਪਿੰਗ। ਤੇ ਮੇਰੀ ਇੱਥੋਂ ਦਾ ਇਹਦੇ ਨਾਲ ਹੀ ਵਧੀਆ ਹੋ ਜਾਂਦੀ ਹੈ। ਤੇ ਗੱਲ ਕਰ ਆਹਣੀ ਹੈ। ਸਵਾਗਤ ਹੈ ਜੀ ਨਵੇਂ ਵਲੌਗ ਵਿੱਚ। ਲਾਈਕ ਸ਼ੇਅਰ ਪਹਿਲੀਆਂ ਚ ਕਰ ਦਿਆ ਕਰੋ। ਜਿਹੜੇ ਨਵੇਂ ਆ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਸਾਰਿਆਂ ਦਾ। ਆ ਕੇ ਦਿਖਾਉਣੇ ਆ ਦਿਨ ਚਾਰਾ ਤੇ ਫਿਰ ਮੂਵੀ ਵੇਖਣ ਜਾਣਾ। ਬਾਏ।
ਹਾਂਜੀ, ਆਪਾਂ ਚੱਲੇ ਆ ਸਕੂਲ। ਜਾਵਾਂਗੇ ਜਿੱਦਾਂ ਟਾਈਮ ਬਣਿਆ ਤਾਂ ਸਕੂਲ ਵੀ ਜਾਵਾਂਗੇ, ਤੇ ਨਹੀਂ ਕਿੱਥੇ ਜਾਂਦੇ ਆ? ਬੀਬੀ ਰਜਨੀ ਦੇਖਣ, ਬੀਬੀ ਰਜਨੀ ਮੂਵੀ।
ਬੀਬੀ ਰਜਨੀ ਉਹ ਨਹੀਂ ਆਖਿਆ ਸੀ, ਭੂਆ ਨੇ ਆਖਿਆ ਸੀਗਾ।
ਚਲੋ ਜੀ, ਦੇਖਣ ਚੱਲਦੇ ਆ।
ਰਾਜ ਕਿੱਥੇ ਆ ਗਿਆ ਰਾਜ? ਹੂੰ।
ਝੂਲੇ।
ਝੂਲੇ ਤੇ ਕਿਵੇਂ ਰੈਡੀ ਹੈ ਤਾਜ? ਐ ਨਹੀਂ ਕਰਦੇ, ਜੀਭ ਨਹੀਂ ਕੱਢਦੇ ਹੁੰਦੇ। ਆ ਆ ਗਿਆ ਸਕੂਲ, ਉਹ ਆ ਗਿਆ, ਹੋ ਗਿਆ। ਉਰੇ ਆਓ, ਬੁਲਾ ਲਾ ਉਹਨੂੰ ਕਦੇ। ਛੱਡੀ ਆ ਮੇਰਾ ਕੁੜਤਾ, ਛੱਡ ਦੇ ਤਾਜ, ਕੁੜਤਾ ਛੱਡ ਦੇ ਮੇਰਾ।
ਮੈਮ ਇੱਥੇ ਬੈਠ।
ਨਾ ਇਹਦੇ ਵਿੱਚ ਸਾਡੀਆਂ ਨੇ ਮੈਮ।
ਅੱਛਾ, ਤੇਰੀ ਕਲਾਸ ਕਿਹੜੀ ਹੈ ਦੱਸ?
ਇਹਦੇ ਵਿੱਚ ਆ ਵਾਲੀ।
ਇਹ ਵਾਲੀ ਤੇਰੀ ਕਲਾਸ ਆ? ਨਰਸਰੀ ਹੈ ਨਾ? ਤੁਸੀਂ ਜਾਣਦਾ ਓਏ ਨਰਸਰੀ ਕਲਾਸ ਤਾਂ। ਤੇ ਸਹਿਜ ਦੀ ਕਿੱਥੇ ਆ? ਸਹਿਜ ਦੀ ਕਲਾਸ ਓਏ ਉਧਰ ਆ ਸਹਿਜ ਦੀ ਕਲਾਸ। ਅੱਛਾ ਅੱਛਾ, ਪੜਿਆ ਕਰ ਪੁੱਤ, ਵਧੀਆ ਪੜਿਆ ਕਰ ਚੰਗਾ। ਤੇ ਖੇੜਿਆ ਉਹਨਾਂ ਕੋਲ ਜਾ, ਬਾਈ ਕੋਲ ਗੱਡੀ ਚਲਾਇਆ ਹੈ। ਉਹ ਦੇ ਉਹ ਚਲਾਉਂਦਾ ਫਿਰਦਾ। ਕੀ ਲਿਆ?
ਝੂਲੇ ਲੈਣੇ।
ਕਿੰਨੀ ਕੈਂਡੀ ਦਿੱਤੀ ਤੈਨੂੰ?
ਝੂਲੇ ਝੂਲੇ ਲੈਣੇ ਨੇ।
ਕੀ?
ਆਪਾਂ ਪਹੁੰਚ ਗਏ ਸਿਨੇਮਾ, ਗੋਲਡਨ ਸਿਨੇਮਾ ਚ।
ਹੈ ਬਹਿ ਜਾ ਪੁੱਤ,
ਤਾਈ ਤਾਈ ਆਂਟੀ ਨਹੀਂ ਮੈਨੂੰ
ਦੇਖਣ ਮੂਵੀ ਬੀਬੀ ਰਜਨੀ।
ਆਣੀ ਜੂਜੀ।
ਇੱਧਰ ਦੀ ਤਾਂ ਨਹੀਂ ਹੈਗਾ ਕਿ ਇੱਧਰ ਦੀ ਹੈ? ਨਹੀਂ ਹੈਗੀ।
ਹਾਂ ਹਾਂ ਹਾਂ।
ਆ ਤਾਂ ਲੱਗ ਰਿਹਾ, ਆ ਵੀ ਲੱਗ ਰਿਹਾ ਇੱਥੇ।
ਇੱਥੇ ਟੱਪ ਕੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਆਪਣੇ ਅੰਦਰ ਕੇ ਖੜੀਆਂ ਨੇ। ਲੈ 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 ਓ
ਚੜ ਜੀ, ਚੜ ਜੀ, ਫੇਰ ਚੜਾਂਗੇ। ਪਹਿਲਾਂ ਮੂਵੀ ਦੇਖ ਆਈਏ ਚੰਗਾ, ਹਨਾ?
ਪੀਂਘਾਂ ਤੇ।
ਸਹਿਜ ਹੋਰੇ ਲੈਂਦੇ ਨੇ ਝੂਟੇ ਪੀਂਘਾਂ ਤੇ।
ਹਾਂਜੀ, ਬਹੁਤ ਸੋਹਣੀ ਮੂਵੀ ਹੈ ਜੀ ਬੀਬੀ ਰਜਨੀ। ਜੇ ਕੋਈ ਵੀਰ ਦੇਖਣ ਵਾਲਾ ਰਹਿੰਦਾ ਤਾਂ ਜ਼ਰੂਰ ਦੇਖ ਕੇ ਆਇਓ ਜੀ। ਆਇਆ ਤਾਂ ਕਿਹੜੀ ਮੂਵੀ ਦੇਖ ਕੇ ਆਏ?
ਬੀਬੀ ਰਜਨੀ।
ਹੈ ਓਏ। ਨਹੀਂ ਦਿੱਤੀ ਲੈ। ਹਾਂ, ਨਹੀਂ ਲੱਗਦੀ।
ਲੈ ਜਾਂਦੇ, ਆ ਜਾ।
ਤੱਕ ਇਹ ਰੁੜਦੀ ਰੁਣੀ ਹੱਲਾ ਰੁੜਦੀ ਆ ਪਰੇਟ ਮੈਂ ਥੋੜੀ ਨਾਵਾਂ ਤੱਕ ਕਦੋਂ ਤੂੰ ਝੂਟਾ ਦੇ।
ਹਾਂ ਵੀ।
ਰੁੜੂਗੀ।
ਰੁੜ ਗਈ, ਰੁੜ ਗਈ, ਰੁੜ ਗਈ। ਆ ਜਾ ਇੱਧਰ ਦੀ, ਇੱਧਰ ਦੀ, ਇੱਧਰ ਦੀ। ਚੱਲ ਆ ਜਾ ਚੰਗਾ। ਹੁਣ ਕਿੱਥੇ ਦੀ ਨਿਕਲੇਗਾ? ਆ ਜਾ, ਬਾਹਰ ਆ ਜਾ। ਉਲਝ ਗਿਆ। ਕਦੋਂ ਦਾ ਅੱਗੇ ਜਾਂਦਾ ਜੀ ਟ੍ਰੇਨ ਤੇ ਚੜ੍ਹਨਾ, ਟ੍ਰੇਨ ਤੇ ਚੜ ਗਿਆ, ਟ੍ਰੇਨ ਤੇ। ਸਾਰੀ ਫਿਲਮ ਦੇਖਿਆ, ਵਧੀਆ ਲੱਗੀ? ਵਧੀਆ ਸੀ ਨਾ? ਕੀ ਸਿਖਾਇਆ ਉਹ ਚ? ਕਾਸ ਨੂੰ ਮੰਨਣਾ ਚਾਹੀਦਾ, ਕਾਹਦੇ ਭਾਣੇ ਵਿੱਚ ਰਹਿਣਾ ਚਾਹੀਦਾ? ਐ ਮੱਥੇ ਤੇ ਉਂਗਲਾਂ ਮਾਰਨੀਆਂ ਤੈਨੂੰ ਸਿਖਾਈਆਂ? ਦੱਸ ਹੈਗੀ। ਰੱਬ ਨੂੰ ਮੰਨਣਾ ਚਾਹੀਦਾ, ਰੱਬ ਦੇ ਭਾਣੇ ਵਿੱਚ ਰਹਿਣਾ ਚਾਹੀਦਾ। ਸਮਝ ਗਈ? ਹਾਂ, ਦਿਮਾਗ ਲਾਇਆ ਕਰੋ। ਓਕੇ। ਹਾਂਜੀ ਤਾਜਪ੍ਰੀਤ ਸਿੰਘ, ਫਿਲਮ ਵਧੀਆ ਲੱਗੀ? ਕਿਹੜੀ ਫਿਲਮ ਦੇਖ ਕੇ ਆਏ? ਬੀਬੀ ਰਜਨੀ।
ਆਏ ਕੋਣ ਨਾ ਓਏ।
ਆ ਕਿਆ ਤੋਂ ਬੰਨਿਆ?
ਰਵਾਜ ਦੀ ਗੱਲ।
ਇੱਧਰ ਗੱਲ ਸੁਣ ਮੇਰੀ ਧਿਆਨ ਨਾਲ। ਕੌਣ ਠੀਕ ਹੋ ਗਿਆ ਸੀ ਉਹ ਚ? ਮੈਨੂੰ ਆਖਿਆ ਠੀਕ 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 ਹੋ ਜਾਊਗਾ। ਕੌਣ ਠੀਕ ਹੋਊਗਾ? ਹੈ ਵਾਰੀ ਵਾਰੀ ਬੱਚੇ ਆ ਠੀਕ ਹੋ ਜਾਊਗਾ।
ਬੀਬੀ ਕਿਹੜੀ?
ਬੀਬੀ ਰਾਣੀ।
ਬੀਬੀ ਰਾਣੀ, ਬੀਬੀ ਰਾਣੀ, ਬੀਬੀ ਰਜਨੀ ਫਿਲਮ ਚ ਕੀ ਕਰੀ ਹੈ ਤੂੰ?
ਆਏ ਮੁੱਕੇ ਮੜੀ।
ਐ ਮੁੱਕੀ ਮਾਰੀ ਕਾ ਤੋਂ ਵੀ ਛੇਤੀ ਚੱਲੀਏ ਘਰੇ? ਅੱਛਾ, ਜੀਣ ਲੱਗਿਆ ਫਿਲਮ ਚ? ਹਨੇਰਾ ਲੱਗਦਾ ਉੱਥੇ ਬਾਹਲਾ ਹੈ ਓਏ?
ਹਾਂ।
ਹਨੇਰਾ ਲੱਗਦਾ ਇਹਦਾ। ਚਲ ਉਤਰੋ ਫਿਰ ਗੱਡੀ ਚੋਂ, ਚਾਹ ਪਾਣੀ ਪੀਓ।
ਫਰਮਾਓ ਕੁਛ, ਕਿੱਥੇ ਚੱਲੇ ਹੋ?
ਗੁਰਦੁਆਰੇ।
ਗੁਰਦੁਆਰੇ ਕੀ? ਆਪਾਂ ਗੁਰਦੁਆਰੇ ਮੱਥਾ ਟੇਕਣ ਜਾਂਦੇ। ਤੇ ਹਾਂਜੀ ਸਹਿਜ, ਚਲੋ ਜੀ ਗੁਰਦੁਆਰੇ ਚੱਲੀਏ। ਡਿੱਗ ਪਿਆ ਸੀ ਨਾ, ਮੱਥਾ ਟੇਕਣ ਚੱਲਦੇ ਆਂ, ਹੈਂ? ਬਾਬੇ ਦਾ ਨਾਲ ਆ ਪਏ।
ਮੰਮੀ, ਮੰਮੀ, ਮੇਰੇ
ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਦੂਸਰ ਕੌਣ ਕਹੈ ਵਿਚਾਰ। ਜਿਸਨੋ ਕਿਰਪਾ ਕਰੈ ਨਾਨਕ ਭੂਖ ਧਰਮ ਪੈ ਜਾਏ। ਅਸ਼ਟਪਦੀ। ਮਨ ਤੂੰ ਟੇਕ ਵੇਖੀ ਸਭ ਜਾਣ, ਜੀਵਨ ਕੋ ਏਕੋ ਭਗਵਾਨ। ਜਿਸ ਕਾ ਜੀਅ ਰਹੈ ਅਘਾਇ, ਬਹੁਰ ਨ ਤ੍ਰਿਸ਼ਨਾ ਲਾਗੈ ਆਇ। ਮਾਰਾ ਰਾਖੈ ਏਕੋ ਆਪ, ਨਾਨਕ ਕੈ ਤਿਸ ਨਾਹੀ ਹਾਥ। ਤਿਸ ਕਾ ਹੁਕਮ ਬੂਝ ਸੁਖ ਹੋਇ, ਤਿਸ ਕਾ ਨਾਮ ਰਖ ਕੰਠ ਪਰੋਇ। ਸਿਮਰ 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 ਪ੍ਰਭ ਸੋਇ, ਨਾਨਕ ਗੁਰੂ ਨ ਲਾਗੈ ਕੋਇ। ਉਸਤਤ ਮਨ ਮਹਿ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਨਿਰਮਲ ਰਸਨਾ ਅੰਮ੍ਰਿਤ ਪੀਉ, ਸਦਾ ਸੁਹੇਲਾ ਕਰ ਲਹਿ ਜੀਉ।
ਸਾਹਿਬ ਸਮਾਪਤੀ ਕਰ ਦੋ ਬਲੌਗ ਦੀ।
ਲੱਗਿਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਫੋਲੋ ਵੀ ਕਰ ਦਿਓ, ਕਮੈਂਟ ਸਬਸਕ੍ਰਾਈਬ ਕਰ ਦਿਓ।
ਧੰਨਵਾਦ ਜੀ ਸਾਰਿਆਂ ਦਾ, ਬਾਏ ਬਾਏ।